Audio Jungle. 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 Audio Jungle.
Audio Jungle.
ਔਰ ਦੋ ਮੰਦਿਰ ਇਹਨਾਂ ਨੇ ਤਮਿਲਨਾਡੂ ਦੇ ਵਿੱਚ, ਕਿਉਂਕਿ ਇਹ ਉਸ ਤੋਂ ਪਹਿਲੇ ਹੀ ਆਪਣੇ ਗਿਰੋਹ ਦੇ ਵਿੱਚ ਆ ਗਏ, ਤਾਂ ਫਿਰ ਉਹ ਅੱਗੇ ਹੋਣ ਵਾਲੇ ਜੋ ਚੋਰੀ ਸੀਗੇ, ਉਹਦੇ ਤੇ ਵੀ ਉਹ ਪ੍ਰੀਵੈਂਟ ਹੋ ਪਾਏ ਹੈਗੇ। ਔਰ ਨਾਲੇ ਜੋ ਇਹਨਾਂ ਨੇ ਕਰਨਾਟਕਾ ਦੇ ਵਿੱਚ ਕੀਤਾ ਸੀਗਾ ਚੋਰੀ, ਦੋ ਚੋਰੀ, ਉਹ ਵੀ ਇਹਦੇ ਵਿੱਚ ਟਰੇਸ ਹੋਏ ਨੇ। ਲੇਕਿਨ ਇਹ ਹਲੇ ਸਾਡੇ ਕੋਲ ਆਏ ਹੋਏ ਨੇ, ਹਲੇ ਇਹਨਾਂ ਦੇ ਪੁੱਛਗਿੱਛ ਹੋਣਾ ਬਾਕੀ ਹੈਗਾ। ਤੋ ਇਹਦੇ ਵਿੱਚ ਜੋ ਵੀ ਇਨਫੋਰਮੇਸ਼ਨ ਆਊਗੀ, ਉਹ ਅੱਗੇ ਤੁਹਾਡੇ ਨਾਲ ਸ਼ੇਅਰ ਕੀਤਾ ਜਾਊਗਾ। ਇਹਦੇ ਨਾਲ ਹੀ ਜੋ ਜੁਐਲਰ ਹੈਗਾ, ਜੋ ਸੁਨਿਆਰਾ ਹੈਗਾ, ਉਹਦੇ ਤੇ ਵੀ ਘੱਟੋ ਘੱਟ ਬਾਰਾਂ ਮੁਕੱਦਮੇ ਹੈਗੇ ਜੋ ਹੁਣ ਤੱਕ ਜੋ ਸਾਡੇ ਨੌਲੇਜ 'ਚ ਆਏ ਹੋਏ ਨੇ। ਉਹਨਾਂ ਦੇ ਮੇਨ ਆਹੀ ਸੀਗਾ ਕਿ ਇਹ ਚੋਰੀ ਦਾ ਸਮਾਨ ਖਰੀਦਦਾ ਸੀਗਾ ਵੱਖ-ਵੱਖ ਚੋਰਾਂ ਤੋਂ, ਜੋ ਮੰਦਿਰਾਂ ਦੇ ਵਿੱਚ ਜੋ ਜਾ ਕੇ ਇਹ ਚੋਰੀ ਕਰਦੇ ਸੀਗੇ। ਇਹਨਾਂ ਦੇ ਸਾਰੇ ਦੇ ਮਨ ਦੇ ਵਿੱਚ ਇਹ ਚੀਜ਼ ਆਉਂਦੀ ਹੈ ਕਿ ਅਗਰ ਇਹ ਬੰਦੇ ਬਾਹਰ ਦੇ ਹੈਗੇ ਤਾਂ ਫਿਰ ਇਹਨੇ ਖੰਨੇ ਦੇ ਵਿੱਚ ਕਿਵੇਂ ਆਏ? ਇਹਨਾਂ ਦੇ ਇੱਕ ਕੋਈ ਮਕਸਦ ਨਹੀਂ ਹੁੰਦਾ ਕਿ ਅਸੀਂ ਇਸੀ ਜ਼ਿਲ੍ਹੇ ਦੇ ਜਾ ਕੇ ਕਰਨੇ ਹੈਗੇ। ਇਹ ਦੇਖਦੇ ਸੀਗੇ, ਗੂਗਲ ਦੇ ਵਿੱਚ ਫੋਟੋ ਦੇਖਦੇ ਸੀ ਕਿ ਮੰਦਿਰ ਦੇ ਫੋਟੋ ਦੇਖਦੇ ਸੀ, ਉਹਨੂੰ ਦੇਖ ਕੇ ਉੱਥੇ ਉਹ ਫਾਈਨਲਾਈਜ਼ ਕਰਦੇ ਸੀ, ਠੀਕ ਹੈ, ਇਸ ਹਫਤੇ ਅਸੀਂ ਇਸ ਰਾਜ ਦੇ ਵਿੱਚ ਜਾ ਕੇ, ਇਸ ਜ਼ਿਲ੍ਹੇ ਦੇ ਵਿੱਚ ਜਾ ਕੇ ਇਸ ਮੰਦਿਰ ਦਾ ਚੋਰੀ ਕਰਨੀ ਹੈਗੀ। ਤੋ ਉਹਨਾਂ ਨੇ ਡਿਸਾਈਡ ਕੀਤਾ ਸੀਗਾ ਇੱਥੇ ਖੰਨੇ ਦੇ ਵਿੱਚ ਆ ਕੇ ਇਹ ਵਾਲਾ ਚੋਰੀ ਅਸੀਂ ਕਰਨੀ ਹੈਗੀ। ਉਹਦੇ ਤਰ੍ਹਾਂ, ਕਿਉਂਕਿ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ, ਅੱਜ ਇਸ ਹਫਤੇ ਦਾ ਉਹਨਾਂ ਨੇ ਪਲਾਨ ਕੀਤਾ ਸੀ ਸਾਊਥ ਇੰਡੀਆ 'ਚ ਜਾ ਕੇ, ਦਕਸ਼ਿਣ ਭਾਰਤ ਦੇ ਵਿੱਚ ਜਾ ਕੇ, ਉੱਥੋਂ ਦੀ ਦੋ ਸਟੇਟ ਦੇ ਵਿੱਚ ਜਾ ਕੇ ਇਹਨੇ ਚੋਰੀ ਕਰਨਾ ਸੀਗਾ। ਤੋ ਮੈਂ ਇਹ ਮੰਨਦੀ ਹਾਂ ਕਿ with the support from the seniors, ਸਾਰੇ ਸੀਨੀਅਰ ਆਫੀਸਰਸ ਦੀ ਸਪੋਰਟ ਦੇ ਨਾਲ, ਔਰ ਮੈਂ ਸਪੈਸ਼ਲ ਤਰੀਕੇ ਨਾਲ ਆਪਣੀ ਮਿਨਿਸਟਰ ਸਾਹਿਬ ਅਮਨ ਅਰੋੜਾ ਜੀ ਆਏ ਸੀਗੇ ਇੱਥੇ, ਤੁਸੀਂ ਸਾਰੇ ਜਾਣਦੇ ਹੈਗੇ, ਉਹਨਾਂ ਨੇ ਵੀ ਆਸ਼ਵਾਸਨ ਦਿੱਤਾ ਸੀ ਪੂਰੇ ਖੰਨੇ ਵਾਸੀਆਂ ਨੂੰ ਕਿ ਇਸ ਕੇਸ ਨੂੰ ਅਸੀਂ ਛੇਤੀ ਤੋਂ ਛੇਤੀ ਇਹਦੇ ਵਿੱਚ ਅਸੀਂ ਕਰ ਲਾਂਗੇ, ਟਰੇਸ ਕਰ ਲਾਂਗੇ। ਤਾਂ ਉਹਨਾਂ ਸਭ ਉਹਨਾਂ ਦਾ ਵੀ ਇਹਦੇ ਵਿੱਚ ਬਹੁਤ ਸਪੋਰਟ ਸਪੋਰਟ ਰਿਹਾ ਕਿ ਜਦੋਂ ਅਸੀਂ ਦੂਜੇ ਸਟੇਟ ਨਾਲ ਕੋਆਪਰੇਟ ਕਰ ਰਹੇ ਸੀਗੇ, ਨਾਲ ਹੀ ਕੋਆਰਡੀਨੇਟ ਕਰ ਰਹੇ ਸੀਗੇ, ਨਾਲ ਹੀ ਜੋ ਹੈਗਾ ਸਾਰੇ ਸੀਨੀਅਰ ਆਫੀਸਰਸ ਦੇ ਬਹੁਤ ਸੀਨੀਅਰ ਲੈਵਲ ਦੇ ਵਿੱਚ ਵੀ ਸਾਰੇ ਸਟੇਟ ਦੇ ਵਿੱਚ ਇੰਟਰ ਕੋਆਰਡੀਨੇਸ਼ਨ ਰਿਹਾ। ਔਰ ਲੋਕਲ ਆਪਣੀ ਟੀਮ ਹੈਗੀ, ਪੰਜਾਬ ਪੁਲਿਸ ਦੀ ਟੀਮ, ਭਾਵੇਂ ਉਹ ਖੰਨਾ ਖੰਨਾ ਪੁਲਿਸ ਦੀ ਹੈਗੀ ਹੈ ਜਾਂ ਦੂਜੇ ਪੁਲਿਸ ਦੇ ਹੈਗੇ, ਇਹਨਾਂ ਸਾਰਿਆਂ ਦੇ ਐਫਰਟਸ ਦੇ ਨਾਲ ਇਹ ਕੇਸ ਸੱਤ ਦਿਨ ਦੇ ਅੰਦਰ ਟਰੇਸ ਹੋਇਆ। ਬੁੱਧਵਾਰ, ਪਿਛਲੇ ਬੁੱਧਵਾਰ ਇਹ ਕ੍ਰਾਈਮ ਹੋਇਆ ਸੀਗਾ ਔਰ ਇਸ ਬੁੱਧਵਾਰ ਇਹ ਸਾਰੇ ਕ੍ਰਿਮੀਨਲਸ ਇਹਦੇ ਵਿੱਚ ਜੋ ਸੀਗੇ, ਉਹ ਸਾਰੇ ਅਰੈਸਟ ਹੋਏ ਨੇ। ਔਰ ਜੋ ਇਹਨਾਂ ਨੇ ਚਾਂਦੀ ਵੇਚੇ ਸੀ ਇਸ ਮੰਦਿਰ ਦੇ ਵਿੱਚ, ਜੋ ਚੋਰੀ ਕਰਕੇ ਵੇਚੇ ਸੀਗੇ, ਇਹਨਾਂ ਦਾ ਤਰੀਕਾ ਹੁੰਦਾ ਸੀਗਾ ਕਿ ਜੈਸੇ ਹੀ ਇਹਨਾਂ ਨੇ ਚੋਰੀ ਕੀਤੇ, ਉਸ ਚੋਰੀ ਦਾ ਸਮਾਨ ਇਸ ਸੁਨਿਆਰਾ ਨੂੰ ਵੇਚ ਦਿੰਦੇ ਸੀਗੇ ਔਰ ਉਸੇ ਵਕਤ ਉਹਨਾਂ ਨੇ ਉਸਕੋ ਪਿਘਲਾ ਕੇ ਉੱਥੋਂ ਦੀ ਇਹ ਜੁਐਲਰੀ ਬਣਾਉਂਦਾ ਸੀਗਾ, ਕਿ ਭਾਵੇਂ ਉਹ ਪਾਇਲ ਹੋ ਗਏ ਜਾਂ ਕੋਈ ਹੋਰ ਚੀਜ਼ें ਹੈਗੇ, ਉਹ ਬਣਾ ਕੇ ਫਿਰ ਅੱਗੇ ਵੇਚਦਾ ਸੀ। ਇਹਦੇ ਵਿੱਚ ਸਾਨੂੰ ਟ੍ਰਾਂਜੈਕਸ਼ਨਸ ਵੀ ਮਿਲੇ ਨੇ, ਜੋ ਇੰਨੇ ਵੇਚੇ ਆ ਉਹਦਾ ਅਮਾਉਂਟ ਇਹ ਜੋ ਕਲਪਰੇਟ ਹੈਗੇ ਆ ਉਹਨਾਂ ਦੇ ਬੈਂਕ ਅਕਾਊਂਟ ਦੇ ਵਿੱਚ ਵੀ ਆਏ ਹੋਏ ਨੇ। ਔਰ ਇਹਦੇ ਨਾਲ ਨਾਲ ਇਹਨਾਂ ਨੇ ਹੋਰ ਵੀ ਜੋ ਕ੍ਰਾਈਮ ਇਹਨਾਂ ਨੇ ਕੀਤੇ ਆ ਵੱਖ-ਵੱਖ ਸਟੇਟਸ ਦੇ ਵਿੱਚ, ਉਹਨਾਂ ਨੂੰ ਵੀ ਮੰਨੇ ਹੈਗੇ। ਔਰ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਸਾਰੇ ਦੋਸ਼ੀਆਂ ਨੂੰ ਹੁਣ ਅਸੀਂ ਪੇਸ਼ ਕਰਾ ਰਹੇ ਹੈਗੇ ਆ। ਉੱਥੋਂ ਦੀ ਉਹਨਾਂ ਨੂੰ ਆਪਾਂ ਰਿਕੁਐਸਟ ਕਰ ਲਾਂਗੇ, ਇਹਦਾ ਰਿਮਾਂਡ ਹੋਰ ਸਾਨੂੰ ਮਿਲ ਜੂਗਾ। ਉਹਦੇ ਜੋ ਵੀ ਚੀਜ਼ें ਸਾਹਮਣੇ ਆਉਣਗੀਆਂ, ਫਿਰ ਉਹ ਤੁਹਾਡੇ ਨਾਲ ਅੱਗੇ ਸ਼ੇਅਰ ਕੀਤਾ ਜਾਊਗਾ।
ਮੈਡਮ, ਦੋ ਇਹਨਾਂ ਨੇ ਚੋਰੀ ਕਰਨ ਤੋਂ ਪਹਿਲਾਂ ਰੇਕੀ ਵੀ ਹੋਈ ਕੋਈ ਜੀ?
ਦੋ ਪੰਜਾਬ ਦੇ ਆ ਤੇ ਅ, ਦੋ ਯੂਪੀ ਦੇ ਮੈਡਮ, ਦੋ ਪੰਜਾਬ ਦੇ, ਇੱਕ
ਇੱਕ ਇੱਕ ਇੱਕ
ਚੋਰੀ ਕਰਨ ਤੋਂ ਪਹਿਲਾਂ ਕੋਈ ਰੇਕੀ ਵੀ
ਉੱਤਰਾਖੰਡ ਦਾ।
ਇੱਕ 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 ਇੱਕ
ਮੈਮ, ਗਿਰੋਹ
ਕੀਤੀ ਗਈ ਜੀ?
ਇੱਕ ਇੱਕ ਦੇਖੀਏ ਜੀ, ਇਹਦੇ ਵਿੱਚ ਅਭੀ ਅਸੀਂ ਅਰੈਸਟ ਕੀਤੇ ਚਾਰ।
ਦੇ ਮੈਂਬਰ ਕਿੰਨੇ ਆ ਟੋਟਲ?
ਇਹਨਾਂ ਦੀ ਹਰ ਇੱਕ ਚੋਰੀ ਦੇ ਵਿੱਚ ਦੋ ਮੈਂਬਰ ਸੇਮ ਰਹਿੰਦੇ ਸੀਗੇ ਔਰ ਦੋ ਜਾਂ ਤਿੰਨ ਮੈਂਬਰ ਜੋ ਹੈਗੇ ਨਵੇਂ ਜੁੜ ਜਾਂਦੇ ਸੀਗੇ। ਹੁਣ ਇਹਨਾਂ ਨੇ ਜੋ ਅਠਾਰਾਂ ਦੇ ਵਿੱਚ ਚੋਰੀ ਕੀਤਾ ਸੀਗਾ, ਉਹਦੇ ਵਿੱਚ ਇੱਕ ਦੋਸ਼ੀ ਹਲੇ ਵੀ ਰੋਹਿਣੀ ਜੇਲ੍ਹ ਦਿੱਲੀ ਦੇ ਵਿੱਚ ਬੰਦ ਹੈਗਾ ਔਰ ਇੱਕ ਜੋ ਦੋਸ਼ੀ ਹੈਗਾ ਉਹ ਪੀਓ ਹੈਗਾ, ਉਹ ਮਹਾਰਾਸ਼ਟਰ ਦਾ ਹੈਗਾ, ਉਹ ਹਲੇ ਉਹ ਮਿਸਿੰਗ ਹੈਗਾ। ਉਹ ਵੀ ਪਹਿਲੇ ਸੁਨਿਆਰੇ ਦੇ ਕੰਮ ਕਰਦਾ ਸੀਗਾ, ਜੋ ਚੋਰੀ ਦਾ ਸਮਾਨ ਇਹ ਕਰਦੇ ਸੀ ਉਹਨਾਂ ਨੂੰ ਪਿਘਲਾ ਕੇ ਅੱਗੇ ਇਹ ਕੰਮ ਕਰਦਾ ਸੀ।
ਮੈਡਮ, ਜਿਹੜੇ ਰਵੀ ਤੇ ਹਨੀ ਹੈ ਰੋਪੜ ਦੇ, ਕੀ ਇਹ ਪੰਜਾਬ ਨਾਲ ਹੀ ਰਿਲੇਟਡ ਨੇ ਜਾਂ ਯੂਪੀ ਬਿਹਾਰ ਦੇ ਨੇ?
ਜੀ ਜੀ
ਕੋਈ ਬੈਕਗ੍ਰਾਉਂਡ ਇਹਨਾਂ ਦੀ ਪੁਰਾਣੀ?
ਰਵੀ ਕੁਮਾਰ ਔਰ ਜੋ ਹਨੀ ਹੈ, ਇਹ ਦੋਨੋਂ ਪੰਜਾਬ ਕੇ ਰਹਿਣੇ ਵਾਲੇ हैं। ਇਹਨਾਂ ਦੀ ਵਾਸਤਾ ਰੇਸ਼ਮ ਦੇ ਨਾਲ ਪੜੀ ਸੀ ਇੱਕ ਸਾਲ ਪਹਿਲੇ।
ਇਹ ਗਰੁੱਪ ਹੈ ਇਹਨਾਂ ਦਾ?
ਇੱਕ ਸਾਲ ਪਹਿਲੇ ਰੇਸ਼ਮ ਦੇ ਨਾਲ ਇਹਨਾਂ ਦੀ ਆਪਸੀ ਦੋਸਤੀ ਹੋਈ ਸੀਗੀ। ਇਸ ਵਾਰੀ ਜਦੋਂ ਇਹ ਕ੍ਰਾਈਮ ਹੋਇਆ, ਰੇਸ਼ਮ ਨੇ ਇਹਨੂੰ ਕਾਲ ਕੀਤਾ ਕਿ ਉਹਨੂੰ ਕਿਹਾ ਕਿ ਆਪਾਂ ਖੰਨੇ ਜਾਣਾ ਆ, ਕਿ ਉੱਥੇ ਉਹਨੂੰ ਲੈ ਕੇ ਆਇਆ ਉਹ ਕੋਈ ਹੋਰ ਕੰਮ ਵਾਸਤੇ, ਇੱਥੇ ਆ ਕੇ ਉਹਨੂੰ ਦੱਸਦਾ ਕਿ ਅਸੀਂ ਇਹ ਕੰਮ ਕਰਨੀ ਹੈਗੀ, ਤੋ ਉਹ ਕਮਿਟ ਇਹ ਕ੍ਰਾਈਮ ਕ੍ਰਾਈਮ
ਮੈਡਮ, ਚੋਰੀ ਕਰਨ ਤੋਂ ਪਹਿਲਾਂ ਤੇ ਚੋਰੀ ਕਰਨ ਤੋਂ ਬਾਅਦ ਖੰਨੇ 'ਚ ਕੋਈ ਰਹਿਣ ਦਾ ਟਿਕਾਣਾ ਪਤਾ ਲੱਗਿਆ ਤੇ
ਨਹੀਂ ਜੀ, ਉਹ ਚੋਰੀ ਕਰਨ ਤੋਂ ਇਮੀਡੀਏਟਲੀ ਬਾਅਦ ਖੰਨੇ ਤੋਂ ਨਿਕਲ ਗਏ ਸੀਗੇ, ਖੰਨੇ ਉਹ ਰਿਹਾ ਨਹੀਂ।
ਪਹਿਲਾਂ ਵੀ ਗਏ?
ਪਹਿਲਾਂ ਕੋਈ ਰੇਕੀ ਕੀਤੀ ਉਹਨਾਂ ਨੇ?
ਅੱਛਾ, ਇਹਦੇ ਪਿੱਛੇ ਕੋਈ ਧਾਰਮਿਕ ਤੌਰ ਤੇ ਕੋਈ ਸੱਟ ਫੇਟ ਜਾਂ ਕੋਈ ਬੇਅਦਬੀ ਕਰਨ ਵਾਲਾ ਮਸਲਾ ਹੈਗਾ?
ਨਹੀਂ ਜੀ, ਇਹਦੇ ਵਿੱਚ ਬੇਅਦਬੀ ਨਹੀਂ ਹੈਗਾ। ਜਿਵੇਂ ਤੁਸੀਂ ਅਗਰ ਜੋ ਵੀਡੀਓ ਵਾਇਰਲ ਹੋਇਆ ਸੀਗਾ ਉਹ ਵੀ ਤੁਸੀਂ ਦੇਖੋਗੇ ਤਾਂ ਇਹ ਆਏ ਸੀਗੇ ਚੋਰੀ ਕਰਨ ਦੇ ਮਕਸਦ ਦੇ ਨਾਲ। ਇੱਕ ਬੰਦਾ ਪਹਿਲੇ ਆਉਂਦਾ ਆ, ਉਹ ਕੋਸ਼ਿਸ਼ ਕਰਦਾ ਆ ਜੋ ਸਿਲਵਰ ਪਲੇਟਿੰਗ ਹੁੰਦੀ ਹੈ, ਚਾਂਦੀ ਦੀ ਪਲੇਟਿੰਗ ਹੁੰਦੀ ਹੈ ਸ਼ਿਵਲਿੰਗ ਦੇ ਉੱਤੇ ਦੀ, ਉਹ ਨਿਕਾਲਣ ਦੀ ਕੋਸ਼ਿਸ਼ ਕਰਦਾ ਹੈ। ਜਿਵੇਂ ਤੁਸੀਂ ਹਿਸਟਰੀ ਵੀ ਦੇਖੋਗੇ ਇਹਨਾਂ ਦਾ, ਜਿਵੇਂ ਇਹਨਾਂ ਦੇ ਰੇਸ਼ਮ ਦੇ ਉੱਤੇ ਦਸ ਪਰਚੇ ਹੈਗੇ। ਇਹਨਾਂ ਨੇ ਗੁਰਦੁਆਰੇ ਦੇ ਵਿੱਚ ਵੀ ਚੋਰੀ ਕੀਤੀ ਹੈਗੀ, ਦਿੱਲੀ ਦੇ ਵਿੱਚ ਇਹਨਾਂ ਨੇ ਗੁਰਦੁਆਰੇ ਦੇ ਵਿੱਚ ਚੋਰੀ ਕੀਤੀ ਹੈਗੀ ਔਰ ਚੰਡੀਗੜ੍ਹ ਦੇ ਵਿੱਚ ਇਹਨੇ ਮੰਦਿਰ ਦੇ ਵਿੱਚ ਕੀਤੀ ਹੈਗੀ ਹੈ ਔਰ ਬੈਂਗਲੌਰ ਦੇ ਵਿੱਚ ਜੋ ਹੈਗਾ ਉੱਥੇ ਇਹਨਾਂ ਨੇ ਇੱਕ ਸਾਈ ਮੰਦਿਰ ਦੇ ਵਿੱਚ ਕੀਤੀ ਹੈਗੀ ਆ, ਇੱਕ ਦੇਵੀ ਟੈਂਪਲ ਦੇ ਵਿੱਚ ਕੀਤੀ ਹੈਗੀ ਆ। ਤੋ ਇਹਨਾਂ ਦਾ ਮੈਂ ਇਹ ਨਹੀਂ ਮੰਨਦੀ ਹਾਂ, ਮੈਂ ਇਹ ਮੰਨਦੀ ਹਾਂ ਜੋ ਚੋਰ ਹੁੰਦਾ ਜੀ ਉਹਦਾ ਕੋਈ ਦੀਨ ਧਰਮ ਨਹੀਂ ਹੁੰਦਾ। ਤੋ ਜੋ ਬੰਦਾ ਗੁਰਦੁਆਰੇ ਦੇ ਵਿੱਚ ਕਰ ਰਿਹਾ ਹੈਗਾ ਉਹੀ ਬੰਦਾ ਮੰਦਿਰ ਦੇ ਚੋਰੀ ਕਰ ਰਿਹਾ ਹੈਗਾ। ਇਹਦੇ ਵਿੱਚ ਮੇਨ ਮਕਸਦ ਇਹਨਾਂ ਦਾ ਸੀਗਾ ਕਿ ਚੋਰੀ ਕਰਕੇ ਲੈ ਕੇ ਜਾਣ ਦਾ। ਉਹਦੇ ਵਿੱਚ ਜੋ ਆਪਣੇ ਸ਼ਿਵਲਿੰਗ ਹੈਗੇ ਆ ਉਹਨਾਂ ਦੀ ਡੈਸੀਕ੍ਰੇਸ਼ਨ ਹੋਇਆ ਸੀ ਜੀ।
ਕਿੰਨੀ ਕੁ ਟੀਮ ਦੇ ਮੈਂਬਰ ਨੇ ਇਹਦੇ ਵਿੱਚ ਤੁਹਾਡੇ?
ਇਹਦੇ ਵਿੱਚ ਚਾਰ ਮੈਂਬਰਸ ਹੈਗੇ ਜੀ, ਇਹਦੇ ਚਾਰ ਅਸੀਂ ਅਰੈਸਟ ਕੀਤੀ ਹੈਗੀ।
ਕੋਈ ਹੋਰ ਵੀ ਹੈਗੇ ਨਾਲ ਇਹਨਾਂ ਦੇ ਰਿਲੇਟਡ?
ਉਹਦੇ ਨਾਲ ਇਸ ਕੇਸ ਦੇ ਵਿੱਚ ਨਹੀਂ ਹੈ ਜੀ, ਇਸ ਕੇਸ ਦੇ ਵਿੱਚ ਇੱਕ ਬੰਦਾ ਹਲੇ ਰਹਿੰਦਾ ਹੈਗਾ ਜੋ ਅਰੈਸਟ ਕਰਨ ਵਾਲਾ ਹੈਗਾ, ਮੋਹਿਤ ਹੈਗਾ। ਲੇਕਿਨ ਇਹਨਾਂ ਦੇ ਹਰ ਇੱਕ ਜਦੋਂ ਤੁਸੀਂ ਐਫ ਆਈ ਆਰ ਆਪਾਂ ਕੱਢ ਕੇ ਦੇਖਦੇ ਆ, ਹਰ ਇੱਕ ਦੇ ਵਿੱਚ ਦੋ ਮੈਂਬਰ ਇਹਨਾਂ ਦੇ ਸੇਮ ਰਹਿੰਦੇ ਆ, ਜਾਂ ਰੇਸ਼ਮ ਰਹਿੰਦਾ ਜਾਂ ਮੋਹਿਤ ਰਹਿੰਦਾ, ਉਹਦੇ ਨਾਲ ਬਾਕੀ ਬੰਦੇ ਹੋਰ ਜੁੜ ਜਾਂਦੇ ਹੈ।
ਕੋਈ ਮੁਹੰਮਦਨ ਵੀ ਇਹਨਾਂ ਨਾਲ ਕੋਈ ਅਟੈਚ?
नहीं जी, मैंने आपको नाम सभी का बता दिया, इसमें कोई मोहम्मद नहीं।
ਮੈਡਮ, ਜਿਹੜਾ ਜਿਹੜਾ ਸਮਾਨ ਉਤਾਰਿਆ ਗਿਆ ਚਾਂਦੀ ਦਾ, ਉਹ ਟੋਟਲ ਢਾਲ ਦਿੱਤਾ ਗਿਆ?
ਤੇ ਮੈਮ ਰਿਕਵਰੀ, ਮੈਮ ਰਿਕਵਰੀ?
ਕੋਈ ਚੀਜ਼ ਕਿਉਂ ਮਿਲਿਆ ਵੀ ਹੈ? ਕੋਈ ਐਸਾ ਕੋਈ ਸਾਬਤੀ ਕੋਈ ਚੀਜ਼ ਮਿਲੀ ਹੋਵੇ ਮੰਦਿਰ ਦੇ ਵਿੱਚ ਜਿਹੜੀ ਉਹ ਉਤਾਰਿਆ?
ਇਹਨਾਂ ਨੇ ਚਾਂਦੀ ਦੀ ਸਮਾਨ ਸੀਗਾ, ਚਾਂਦੀ ਦੀ ਸਮਾਨ ਜਾ ਕੇ ਉੱਥੇ ਵੇਚਿਆ ਹੈ ਜੀ, ਉਸ ਤੋਂ ਇਲਾਵਾ ਕੋਈ ਚੀਜ਼ ਹੋਰ
ਨਹੀਂ, ਢਾਲ ਤਾਂ ਸਾਰਾ ਉਹ ਚਾਂਦੀ ਜਿਹੜੀ ਹੈ, ਕੋਈ ਕੋਈ ਮਿਲਿਆ ਐਜ ਕੋਈ
ਨਹੀਂ, ਉਹ ਮੈਂ ਢਾਲਤਾ ਜੀ ਸਮਾਨ ਜੀ ਜਾਂ ਐਜ਼ it is ਪਿਆ ਵਾ, ਐਜ਼ it is ਪਿਆ।
ਨਹੀਂ। ਨਹੀਂ ਨਹੀਂ, ਇਹਨਾਂ ਨੇ ਜੈਸੇ ਹੀ ਲੈ ਕੇ ਚਲੇ ਗਏ ਉਹਨੇ ਉਹਨੂੰ ਪਿਘਲਾਤਾ, ਪੂਰਾ ਜੋ ਚਾਂਦੀ ਸੀਗਾ ਉਹਨਾਂ ਨੂੰ ਪਿਘਲਾ ਕੇ ਉੱਥੋਂ ਵੀ ਸਮਾਨ ਬਣਾਤਾ।
ਓਕੇ। ਮੈਡਮ ਜੀ, ਇੱਕ ਇੱਕ ਇੱਕ
ਇਹਨੇ ਤਕਰੀਬਨ ਸਾਢੇ ਤਿੰਨ ਕਿਲੋ ਦੀ ਸਾਢੇ ਤਿੰਨ ਕਿਲੋ ਦੀ ਜੋ ਚਾਂਦੀ ਸੀ ਉਹਨਾਂ ਇਹ ਲੈ ਕੇ ਗਏ ਸੀਗੇ, ਉਹਨੂੰ ਪਿਘਲਾ। ਜੀ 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 ਹਾਂਜੀ
ਉੱਥੇ ਹੀ ਰਹਿੰਦਾ ਜਿੱਥੇ ਮੰਦਿਰ ਹੈ, ਅਸੀਂ ਉਸ ਉੱਥੇ ਜਾ ਚੜਾਉਂਦੇ ਹਾਂ।
ਜਿਹੜੀ ਸੀਸੀਟੀਵੀ ਕੈਮਰੇ ਦੀ ਫੁਟੇਜ ਮੰਦਿਰ ਵੱਲੋਂ ਜਾਰੀ ਕੀਤੀ ਗਈ ਔਰ ਤੁਹਾਡੇ ਵੱਲੋਂ ਜਿਹੜੀ ਆ ਆਰੋਪੀ ਦੀ ਤਸਵੀਰਾਂ ਜਾਰੀ ਕੀਤੀਆਂ, ਸਾਡੇ ਉੱਤੇ ਮਹੱਲੇ ਵਿੱਚ ਇਹ ਹੈ ਵੀ ਉਹ ਆਰੋਪੀ ਨਹੀਂ ਹੈਗੇ, ਵੀ ਫਰਕ ਹੈ, ਉਹਨਾਂ ਨੂੰ ਡਾਊਟ ਹੈ।
ਜੀ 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 ਜੀ
ਇੱਕ ਗੱਲ ਨਹੀਂ, ਅਗਲੀ ਗੱਲ ਕਰਦਾ ਮੈਂ, ਡਾਊਟ ਹੈ ਇੱਕ ਗੱਲ।
मैं आपको बता दूं, हाँ हाँ
ਦੂਸਰੀ ਗੱਲ, ਤੁਸੀਂ ਆਰੋਪੀ ਫੜੇ ਨੇ, ਕੀ ਤੁਸੀਂ ਉਹਨਾਂ ਦੀ ਤਸਵੀਰਾਂ ਜਾਰੀ ਕਰੋਗੇ ਜਿਹੜੇ ਫੜੇ ਨੇ, ਉਹਨਾਂ ਦੀ ਤਸੱਲੀ ਰਹੇ ਵੀ ਉਹਨਾਂ ਨੂੰ ਡਾਊਟਫੁਲ ਨਾ ਰਹੇ?
जी हाँ ਨਾ ਬੇਸਿਕ ਕਿਸੇ ਕੋ ਦੇਖੀਏ ਜੀ, ਪਹਿਲੀ ਦਿਨ ਜਦੋਂ ਵਾਰਦਾਤ ਹੋਈ ਸੀਗੀ, ਉਸੇ ਦਿਨ ਇਹ ਗੱਲ ਦੱਸਿਆ ਗਿਆ ਸੀਗਾ, ਭਾਵੇਂ ਸਾਨੂੰ ਟਾਈ ਸਮਾਂ ਜ਼ਿਆਦਾ ਲੱਗੇ, ਅਸੀਂ ਕਿਸੇ ਨੂੰ ਨਹੀਂ ਫਸਾਉਣੀ ਹੁੰਦੀ ਹੈ, ਕਿਉਂਕਿ ਕੋਰਟ ਵਾਸਤੇ ਮੈਂ ਜਵਾਬਦੇਹੀ ਹਾਂ, ਪਬਲਿਕ ਨਹੀਂ ਹੈਗੀ।
ਜੀ ਜੀ। ਨਹੀਂ, ਲੋਕਾਂ ਦੀ ਸਮਝ ਦੀ ਗੱਲ ਕਰਦੇ ਹਾਂ ਆਪਾਂ ਤਾਂ, ਲੋਕਾਂ ਦੇ ਸੋਚ ਦੀ ਗੱਲ ਕਰਦੇ ਹਾਂ।
ਨਹੀਂ ਨਹੀਂ, ਮੈਂ ਆਪਕੋ ਬਤਾ ਨਹੀਂ, ਇਸੀਲਿਏ ਇਸੀਲਿਏ ਆਪਾਂ ਨੂੰ ਇੰਨਾ ਸਮਾਂ ਲੱਗਿਆ ਨਾ ਜੀ।
ਜੀ ਜੀ ਜੀ
ਇਹਦੇ ਵਿੱਚ ਜੋ ਉਹਦੇ ਵਿੱਚ ਬਸ ਇਹ ਨਹੀਂ ਹੁੰਦਾ ਜੀ ਬਸ ਫੇਸ ਮੈਚ ਹੋ ਰਿਹਾ ਕਿ ਨਹੀਂ ਹੋ ਰਿਹਾ ਹੈਗਾ।
ਜੀ ਜੀ
ਆਪਾਂ ਨੂੰ ਉਹਦੇ ਵਿੱਚ ਵਿਗਿਆਨਿਕ ਤਰੀਕੇ ਨਾਲ ਉਹਨਾਂ ਨੂੰ ਪ੍ਰੂਵ ਕਰਨੀ ਹੁੰਦੀ ਹੈ ਐਵੀਡੈਂਸ।
ਜੀ ਜੀ ਜੀ
ਉਸ ਵੇਲੇ ਜਦੋਂ ਇਹ ਸੀਗਾ ਕਿ ਉਹਦਾ ਉਹਦਾ ਸਾਡੇ ਕੋਲ ਕੀ ਪ੍ਰੂਫ ਹੈਗੀ ਹੈ, ਉਹਦੇ ਵਿੱਚ ਉਹਨਾਂ ਦਾ ਖੂਨ ਡੁੱਲਿਆ ਹੋਇਆ ਜੀ, ਉਹਦਾ ਫਿੰਗਰਪ੍ਰਿੰਟ ਹੈਗੀ ਹੈ, ਉਹ ਸਾਰੀ ਚੀਜ਼ਾਂ ਮੈਚ ਹੋਣ ਤੋਂ ਬਾਅਦ ਹੀ ਫਿਰ ਅਸੀਂ ਇੱਥੇ ਇੰਨਾ ਵੱਡਾ ਪ੍ਰੈਸ ਕਾਨਫਰੰਸ ਕਰਕੇ ਦੱਸਦੇ ਹਾਂ।
ਜੀ ਜੀ ਜੀ
ਔਰ ਜੋ ਉਹ ਦੋਸ਼ੀ ਹੈਗੇ ਆ, ਉਹਨਾਂ ਦੀ ਜੋ ਇੱਕ ਫੁਟੇਜ ਸਾਰੇ ਨੇ ਦੇਖਿਆ ਹੋਣਾ, ਉਹਦਾ ਇੱਕ ਡਿਸਟਿੰਕਸ਼ਨ ਸੀਗਾ ਜੀ ਹੇਅਰ ਸਟਾਈਲ ਦਾ, ਜਿਵੇਂ ਬਾਲ ਦਾ ਸੀਗਾ, ਉਹ ਤੁਸੀਂ ਆਪ ਦੇਖ ਸਕਦੇ ਹੈਗੇ।
ਜੀ ਜੀ ਜੀ।
ਉਹਨਾਂ ਦਾ ਫੋਟੋਗ੍ਰਾਫ ਅਸੀਂ ਰਿਲੀਜ਼ ਕਰ ਲਾਂਗੇ, ਤੁਹਾਨੂੰ ਪਤਾ ਚੱਲ ਜਾਏਗਾ। ਬਟ ਇਹਦੇ ਲੇਕਿਨ ਪਬਲਿਕ ਨੂੰ ਮੇਰੇ ਵੱਲੋਂ ਇਹ ਆਸ਼ਵਾਸਨ ਹੈਗੇ ਆ, ਤੁਸੀਂ ਬਿਲਕੁਲ ਬੇਫਿਕਰ ਰਹਿ ਸਕਦੇ ਹੈਗੇ। ਜਿਹਦੇ ਵਿੱਚ ਜੇ ਇਹ ਕੰਮ ਕੀਤੇ ਆ, ਉਹਨਾਂ ਨੂੰ ਫੜ ਕੇ ਲੈ ਕੇ ਆਏ ਆ ਆਪਾਂ, ਉਹਨਾਂ ਦੀ ਪੂਰੀ ਵਿਗਿਆਨਿਕ ਤਰੀਕੇ ਨਾਲ ਮੈਚ ਕਰਕੇ ਉਸਕੇ ਬਾਅਦ ਹੀ ਤੁਹਾਡੇ ਸਾਹਮਣੇ ਹੈਗਾ ਪੇਸ਼ ਕਰਾਂਗੇ।
Thank you so madam, ਇਹ
ਹਾਂਜੀ,
ਤੇ ਮੈਮ, ਧਾਰਾਵਾਂ ਕਿਹੜੀ ਕਿਹੜੀ ਤਹਿਤ ਪਰਚੇ ਦਰਜ ਕੀਤੇ ਗਏ?
ਜ਼ਰੂਰੀ ਸੀਗਾ ਜੀ। ਮੈਡਮ, ਤਿੰਨ
ਇਹ ਹੈਗੇ ਜੀ ਆਪਣੀ ਇਹ ਆਪਣੀ ਨਵਾਂ ਜੋ ਕਾਨੂੰਨ ਲਾਗੂ ਹੋਇਆ ਜੀ, ਉਹਦੇ ਹਿਸਾਬ ਸੇ ਅਸੀਂ ਕੀਤੇ ਹੈਗੇ ਤਿੰਨ ਸੌ ਇਕੱਤੀ ਚਾਰ ਐਂਡ ਤਿੰਨ ਸੌ ਪੰਜ ਦੋ ਸੌ ਨੜਿੰਨਵੇਂ ਬੀ ਐਨ ਐਸ। ਇਹਦੇ ਵਿੱਚ ਸੈਕਰੀਲੇਜ ਵੀ ਹੈਗੇ ਆ, ਜਿਵੇਂ ਪਹਿਲੇ ਤੁਸੀਂ ਦੋ ਸੌ ਪਚਾਨਵੇਂ ਕਹਿੰਦੇ ਸੀਗੇ, ਸੈਕਰੀਲੇਜ ਵੀ ਹੈਗੀ, ਚੋਰੀ, ਦੋਵਾਂ ਸੈਕਸ਼ਨ ਦੇ ਵਿੱਚ ਅਸੀਂ ਲਾਏ ਹੋਏ।
ਮੈਡਮ, ਤਿੰਨ
ਉਹ ਨਸ਼ਿਆਂ ਦੇ
ਮੈਡਮ, ਸਾਰਿਆਂ ਦੀ ਕਿੰਨੀ?
ਕਿਲੋ।
ਫਿਰ ਉਹਨੂੰ ਦੇਖਿਆ ਕਿ ਮਤਲਬ ਜੋ ਮੰਦਿਰ ਦੇ ਵਿੱਚ ਚਾਰ ਵਜੇ ਲੋਕੀ ਆਉਂਦੇ ਆ ਤੋ ਔਰ ਦਸ ਵਜੇ ਵੀ, ਗਿਆਰਾਂ ਵਜੇ, ਬਾਰਾਂ ਵਜੇ ਵੀ ਉਹਨਾਂ ਨੂੰ ਪੁਲਿਸ ਦਿਖੀ, ਇੱਕ ਵਜੇ ਵੀ ਪੁਲਿਸ ਦਿਖੀ। ਉਸ ਤੋਂ ਬਾਅਦ ਇੰਨੇ ਉਹਦੇ ਕਰਕੇ ਤਿੰਨ ਚਾਰ ਘੰਟੇ ਘੁੰਮ ਰਹੇ ਸੀਗੇ ਉੱਥੇ। ਹਾਂਜੀ,
ਪੰਦਰਾਂ ਅਗਸਤ ਦਾ ਕਿਉਂ ਰਿਸਕ ਲਿਆ ਜੀ ਉਹਨਾਂ ਨੇ?
ਦੇਖੋ ਜੀ, ਉਹ ਫਿਰ ਉਹਨਾਂ ਨੂੰ ਪੁੱਛਣ ਵਾਲੀ ਗੱਲ ਹੈਗੀ ਹੈ ਇਹ ਤਾਂ ਕਿ
ਮੈਡਮ ਜੀ,
ਤੇ
ਕੋਈ ਮਤਲਬ ਬੰਦਾ ਇੰਨੇ, ਮੈਂ ਤੁਹਾਨੂੰ ਦੱਸਦਾ ਕਿ ਇੰਨੇ ਇਸ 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 ਤਰੀਕੇ ਦਾ ਵਾਰਦਾਤ ਉਹਨੇ ਕਰਨਗੇ।
ਮੈਡਮ ਜੀ,
ਮੈਮ,
ਮੈਡਮ ਜੀ, ਇੱਕ ਇੱਕ
ਹਾਂਜੀ,
ਰਿਕਵਰੀ ਕਿਆ ਕਿਆ ਹੋਈ ਹੈ ਮੈਮ?
ਮੈਡਮ ਜੀ, ਇੱਕ ਸਵਾਲ ਹੈ ਜੀ।
ਮੈਡਮ, ਜਿਹੜੀ ਹੁਣ ਰਿਕਵਰੀ ਦੇ ਵਿੱਚ
ਰਿਕਵਰੀ ਹੁਣ ਤੱਕ ਸਾਢੇ ਤਿੰਨ ਕਿਲੋ ਜੋ ਚਾਂਦੀ ਹੈਗੀ ਉਹ ਰਿਕਵਰ ਹੋਈ ਹੈ।
ਮੈਡਮ ਜੀ, ਮੰਦਰਾਂ ਦੀ ਮੰਦਰਾਂ ਦੀ ਸੇਫ ਸਾਈਡ।
ਤੇ ਸੋਨੇ ਦੇ ਵੀ ਜੋ ਸੀ ਕੋਈ ਉਹ ਵੀ ਬਰਾਮਦ ਹੋ ਗਏ?
ਨਹੀਂ ਜੀ, ਸੋਨੇ ਦੇ ਵਿੱਚ ਜੋ ਨੱਤ ਸੀਗਾ ਮਾਤਾ ਦੇ ਉੱਤੇ ਜੋ ਲੱਗੀ ਸੀਗੀ, ਉਹ ਮੰਦਿਰ ਤੋਂ ਹੀ ਬਰਾਮਦ ਹੋਈ ਸੀਗੀ। ਮੰਦਿਰ ਕਮੇਟੀ ਦੇ ਉਸੇ ਦਿਨ ਸਾਨੂੰ ਫੋਨ ਆ ਗਿਆ ਸੀਗਾ। ਉਹ ਜਦੋਂ ਇਹ ਮੁਕਟ ਨਿਕਾਲ ਰਹੇ ਸੀ, ਉਸ ਵੇਲੇ ਜੋ ਨੱਤ ਸੀਗਾ ਉਹ ਉੱਥੇ ਹੀ ਡਿੱਗ ਪਿਆ ਸੀ, ਕੱਪੜੇ ਦੇ ਅੰਦਰ ਹੀ ਡਿੱਗ ਪਿਆ ਸੀ। ਮੰਦਿਰ ਕਮੇਟੀ ਨੇ ਸਾਨੂੰ ਇਨਫੋਰਮ ਕਰ ਦਿੱਤਾ ਸੀਗਾ ਕਿ ਨੱਤ ਉਹਨਾਂ ਨੂੰ ਮਿਲ ਗਈ ਹੈ।
ਮੈਡਮ ਜੀ,
ਮੈਡਮ ਜੀ, ਜਿਹੜੀ ਜਿਹੜੀਆਂ ਬੇਅਦਬੀਆਂ ਹੋ ਰਹੀਆਂ ਨੇ, ਪਹਿਲਾਂ ਵੀ ਚੋਰੀਆਂ ਹੋਈਆਂ ਨੇ, ਬੇਅਦਬੀ ਫਸਟ ਟਾਈਮ ਹੋਈ ਹੈ ਤੇ ਪਹਿਲਾਂ ਚੋਰੀਆਂ ਹੋਈਆਂ ਨੇ, ਮੰਦਰਾਂ ਦੀ ਸੇਫ ਸਾਈਡ ਲਈ ਪ੍ਰਸ਼ਾਸਨ ਵੱਲੋਂ ਕੀ ਕਦਮ ਚੁੱਕੇ ਜਾ ਰਹੇ ਨੇ ਨਵੇਂ?
ਉਹਦੇ ਵਿੱਚ ਦੇਖੀਏ ਜੀ, ਸਾਨੂੰ ਇੰਨੇ ਮੰਦਿਰ ਮੰਦਿਰ ਵੱਲੋਂ ਵੀ, ਪਬਲਿਕ ਵੱਲੋਂ ਵੀ ਡਿਮਾਂਡ ਸੀਗਾ ਕਿ ਉੱਥੇ ਪੀਸੀਆਰ ਵਗੈਰਾ ਵਧਾਉਣੀ ਹੈਗੀ ਹੈ। ਹੁਣ ਆਪਾਂ ਪੀਸੀਆਰ ਵੀ ਵਧਾਈ ਹੈਗੀ ਹੈ ਔਰ ਨਾਲ ਦੇ ਨਾਲ ਹੀ ਅਸੀਂ ਮੰਦਿਰ ਕਮੇਟੀ ਨੂੰ ਵੀ ਔਰ ਪਬਲਿਕ ਨੂੰ ਵੀ ਰਿਕੁਐਸਟ ਕਰ ਰਹੇ ਹੈਗੇ ਕਿ ਉਹ ਆਪਣਾ ਜੋ ਠਿਕਰੀ ਫੇਰਾ ਹੁੰਦੇ ਆ ਔਰ ਚੌਂਕੀਦਾਰ ਹੁੰਦੇ ਨੇ, ਔਰ ਉਸ ਤੋਂ ਮੋਸਟ ਇੰਪੋਰਟੈਂਟ ਹੈਗੇ ਸੀਸੀਟੀਵੀ ਕੈਮਰਾਸ, ਇਹਨਾਂ ਨੂੰ ਆਪਾਂ ਵੱਧ ਤੋਂ ਵੱਧ ਲਵਾਈਏ ਜਿੱਥੇ ਮਾਰਕੀਟ ਏਰੀਆਜ਼ ਹੈ, ਜਿੱਥੇ ਮੰਦਿਰ ਹੈ, ਜਿੱਥੇ ਗੁਰਦੁਆਰਾ ਹੈ। ਔਰ ਈਵਨ ਜੋ ਰਸਤੇ ਹੈ, ਕਾਲੋਨੀਜ਼ ਹੈ, ਗੇਟਡ ਕਮਿਊਨਿਟੀਜ਼ ਹੈ, ਉੱਥੇ ਸਾਰੇ ਅਸੀਂ ਕੈਮਰਾਜ਼ ਦਾ ਕੁਝ ਜੋ ਹੈ ਕੁਝ ਜੋ ਹੈਗਾ ਉਹ ਪ੍ਰਸ਼ਾਸਨ ਵੱਲੋਂ ਲੱਗਦੇ ਹੈਗੇ, ਕੁਝ ਜੋ ਹੈਗਾ ਮੋਸਟ ਇੰਪੋਰਟੈਂਟਲੀ ਆਪਣੀ ਸੇਫਟੀ ਵਾਸਤੇ ਆਪਾਂ ਨੂੰ ਅਪ- ਆਪਣੇ ਘਰਾਂ ਦੇ ਵਿੱਚ ਵੀ ਲਾਉਣਾ ਚਾਹੀਦਾ ਔਰ ਮ- ਆਪਣੀ ਅ, ਅ, ਜੋ ਹੈਗਾ ਸ਼ਾਪਸ ਦੇ ਉੱਤੇ ਵੀ ਲਾਉਣਾ ਚਾਹੀਦਾ ਔਰ ਈਵਨ ਮਾਰਕੀਟ ਏਰੀਆ ਦੇ ਵਿੱਚ ਵੀ ਲਾਉਣਾ ਚਾਹੀਦਾ।
ਇੱਕ ਮੈਡਮ, ਜਿਹੜੇ ਪੁਰਾਣੇ ਪ੍ਰਵਾਸੀ ਹੈਗੇ ਨੇ, ਪ੍ਰਵਾਸੀ ਆ ਕੇ ਇੱਥੇ ਰਹਿ ਰਹੇ ਨੇ, ਉਹਨਾਂ ਦੀ ਕੋਈ ਆਇਡੈਂਟੀ ਨਹੀਂ ਹੈਗੀ, ਪੁਲਿਸ ਕੋਲ ਵੀ ਆਇਡੈਂਟੀ ਨਹੀਂ ਹੈਗੀ, ਜੇ ਕਿਰਾਏ ਤੇ ਰਹਿੰਦੇ ਵੀ ਨੇ ਆ ਕੇ ਤਾਂ ਉਹ ਉਹ ਵੀ ਆਇਡੈਂਟੀ ਨਹੀਂ ਆਪਣੀ ਦੇ ਰਹੇ ਹੈਗੇ ਪ੍ਰਸ਼ਾਸਨ ਨੂੰ।
ਇਹਦੇ ਵਿੱਚ ਦੇਖੋ ਜੀ, ਮੈਂ ਆਪਕੋ ਬਤਾਤੀ ਇਹ ਮੇਰੀ ਰਿਕੁਐਸਟ ਹੈ ਤੁਹਾਡੀ ਪ੍ਰਸ਼- ਤੁਹਾਡੀ ਮੀਡੀਆ ਵੱਲੋਂ, ਇਹਦੇ ਵਿੱਚ ਸਾਡੇ ਹਰ ਇੱਕ ਪੁਲਿਸ ਸਟੇਸ਼ਨ ਦੇ ਨਾਲ ਸਾਂਝ ਕੇਂਦਰ ਬਣੀ ਹੋਈ ਹੈਗੀ ਹੈ। ਸਾਂਝ ਕੇਂਦਰ ਵੱਲੋਂ ਅਸੀਂ ਪਹਿਲੇ ਵੀ ਰਿਕੁਐਸਟ ਕੀਤੀ ਹੈਗੀ ਆ, ਹੁਣ ਵੀ ਕਹਿ ਰਹੇ ਹੈਗੇ ਆ, ਜੋ ਵੀ ਤੁਸੀਂ ਘਰ ਦੇ ਵਿੱਚ ਡੋਮੈਸਟਿਕ ਹੈਲਪਰ ਰੱਖਦੇ ਰੱਖਦੇ ਆ, ਭਾਵੇਂ ਤੁਸੀਂ ਫੈਕਟਰੀ ਦੇ ਵਿੱਚ ਵਰਕਰ ਰੱਖ ਰਹੇ ਨੇ, ਭਾਵੇਂ ਤੁਸੀਂ ਆਪਣਾ ਅਹ, ਕੰਮ ਮਹੀਨੇ ਵਾਸਤੇ ਕੰਮ ਦਾ ਘ- ਘਰ ਦਾ ਕੰਮ ਕਰਾ ਰਹੇ ਹੈਗੇ, ਭਾਵੇਂ ਪੇਂਟਿੰਗ ਕਰਾ ਰਹੇ, ਭਾਵੇਂ ਕੁਝ ਕਰਾ ਰਹੇ ਹੈਗੇ, ਉਹਨਾਂ ਦੀ ਆਧਾਰ ਕਾਰਡ, ਉਹਨਾਂ ਦੀ ਡਿਟੇਲਸ ਪਿੱਛੋਂ ਕਿੱਥੋਂ ਦੇ ਹੈ ਨੇ, ਉਹਨਾਂ ਦਾ ਮੋਬਾਈਲ ਨੰਬਰ, ਇਹ ਤਿੰਨੋਂ ਚੀਜ਼ें ਆਪ ਆ ਕੇ ਆਪਣੇ ਨਜ਼ਦੀਕੀ ਸਾਂਝ ਕੇਂਦਰ ਦੇ ਵਿੱਚ ਡਿਪੋਜ਼ਿਟ ਕਰਾਈਏ ਇਮੀਡੀਏਟਲੀ।
ਇੱਕ ਸਵਾਲ ਮੈਮ ਜੀ ਹੋਰ, ਜੇ- ਇੱਕ ਇੱਕ ਸਵਾਲ ਹੋਰ ਮੈਮ ਜੀ, ਜੇ ਮੰਨ ਲਓ ਨਹੀਂ ਕਰਾਉਂਦੇ ਹੈਗੇ ਤੇ ਉਹਨਾਂ ਦੇ ਖਿਲਾਫ ਕਿੱਦਾਂ ਦੀ ਧਾਰਾਵਾਂ ਦੇ ਤਹਿਤ ਪਰਚਾ ਦਰਜ ਕੀਤਾ ਜਾਊਗਾ?
ਨਹੀਂ, ਇਹਦੇ ਵਿੱਚ ਦੇਖੋ ਜੀ, ਪਹਿਲੇ ਇੱਕ ਸੌ ਅਠਾਸੀ ਦਾ ਹੁੰਦਾ ਸੀਗਾ, ਇਹ it is a क्या कहते हैं ਆਪਾਂ, ਪ੍ਰੀਕਾਸ਼ਨਰੀ ਮੈਜਰ ਹੁੰਦੀ ਹੈ, it is for our own safety. ਤੋ ਇਹਦੇ ਕਰਕੇ ਤੁਹਾਡੇ ਰਾਹੀਂ ਅਸੀਂ ਦੱਸ ਰਹੇ ਹੈਗੇ ਆ। ਸੋ ਵੀ it is ਇਸਮੇਂ ਡੀਸੀ ਸਾਹਿਬ ਵੱਲੋਂ ਆਰਡਰ ਹੁੰਦੇ ਹੈਗੇ ਕਿ ਆਪ ਇਮ- ਇਸ ਪੇ ਕਰੋ, ਅ, ਸਾਰੇ ਵੈਰੀਫਿਕੇਸ਼ਨ ਕਰੋ ਜਿਨ੍ਹਾਂ ਦੀ ਤੁਸੀਂ ਘਰ ਤੇ ਰੱਖ ਰਹੇ ਹੈਗੇ ਆ, ਤੋ ਅਸੀਂ ਦੁਬਾਰਾ ਕਰਵਾ ਦਾਂਗੇ ਡੀਸੀ ਸਾਹਿਬ ਵੱਲੋਂ। But then otherwise also provision ਹੈਗੇ ਆ, ਤੁਸੀਂ ਜਾ ਕੇ ਸਾਂਝ ਦੇ ਵਿੱਚ ਆਪਣੇ ਜਿਨ੍ਹਾਂ ਨੇ ਵੀ ਤੁਸੀਂ ਘਰ ਤੇ ਰੱਖਣਾ ਚਾਹੁੰਦੇ ਹੋ, ਵੈਰੀਫਿਕੇਸ਼ਨ ਜ਼ਰੂਰ ਕਰੋ।
ਮੈਮ, ਧਾਰਾ ਜੀਟੀ ਰੋਡ ਦੇ ਉੱਪਰ ਬੈਠੇ, ਮੈਡਮ, ਇੱਕ ਮਿੰਟ, ਜਿਹੜੇ ਜੀਟੀ ਰੋਡ ਦੇ ਉੱਪਰ ਬੰਗਲਾਦੇਸ਼ੀ ਆਏ ਬੈਠੇ ਨੇ, ਉਹਨਾਂ ਬਾਰੇ ਕੋਈ ਆਇਡੈਂਟੀ ਨਹੀਂ ਹੋਣੀ?
ਇਹ ਇਹ ਮੁ- ਮੁੱਦਾ ਫਿਰ ਆਪਾਂ
ਮੈਮ ਮੈਮ ਕਿਹੜੀ ਧਾਰਾ ਦੇ ਤਹਿਤ
ਕੋਈ ਪੌੜੀ ਵਗੈਰਾ ਦੇ ਰਾਹੀਂ ਅੰਦਰ ਗਏ
ਨਹੀਂ ਜੀ, ਉਹਨਾਂ ਨੇ ਇਹਨਾਂ ਨੇ ਅ, ਰੱਸਾ ਯੂਜ਼ ਕੀਤਾ ਸੀਗਾ, ਤੋਂ ਇੱਕ ਬੰਦਾ
ਸਾਈਡ ਤੇ ਜਿਵੇਂ ਪਲਾਟ ਆਇਆ ਉੱਥੇ ਉੱਥੋਂ
ਰੱਸਾ ਰੱਸਾ ਯੂਜ਼ ਕੀਤਾ ਸੀ, ਹਾਂਜੀ, ਸਾਈਡ ਦੇ ਪਲਾਟ।
ਮੈਡਮ, ਇੱਕ ਦਿਨ ਪਹਿਲਾਂ ਮੰਦਿਰ ਆਏ ਨੇ?
ਮੈਂ ਇੱਕ ਸਵਾਲ
ਤੇ ਰਿਕਵਰ ਹੋਈ ਹੈ ਕਿ ਉਹਨੇ ਅ, ਇਹ ਬਣਾਇਆ ਸੀਗਾ, ਕੋਈ ਗਲਾਸ ਬਣਾਏ ਸੀ, ਕੋਈ ਮੁਕਟ ਬਣਾਏ ਸੀ, ਕੋਈ ਇਸ ਤਰੀਕੇ ਦੀ ਚੀਜ਼ें ਬਣਾਈ ਸੀ।
ਕੀ ਗੂਗਲ ਤੇ ਸਰਚ ਕੀਤੀ ਹੈ ਜਾਂ ਇਹਨਾਂ ਨੇ ਰੇਕੀ ਕੀਤੀ ਹੈ ਕੋਈ ਇੱਥੇ ਮੰਦਿਰ ਦੀ?
ਨਹੀਂ, ਇਹਨਾਂ ਦੇ ਇਹ ਕਰਦੇ ਸੀਗੇ ਜੀ, ਗੂਗਲ ਦੇ ਉੱਤੇ ਫੋਟੋ ਚੈੱਕ ਕਰਦੇ ਸੀ, ਫੋਟੋ ਚੈੱਕ ਕਰਕੇ
ਇੱਕ ਹੋਰ ਸਵਾਲ ਹੈ ਕਿ ਇਹਨਾਂ ਨੇ ਇੰਨੀਆਂ ਚੋਰੀਆਂ ਕੀਤੀਆਂ ਨੇ ਬੰਗਲੌਰ, ਕਰਨਾਟਕਾ, ਮਨਸਾ ਦੇਵੀ ਦੀ, ਕਿਸੇ ਹੋਰ ਘਟਨਾ ਦੇ ਵਿੱਚ ਵੀ ਚੋਰੀ ਦੇ ਨਾਲ ਕਦੇ ਬੇਅਦਬੀ ਹੋਈ ਹੈ?
ਤੇ ਇਸੇ ਤਰੀਕੇ ਦੀ ਹੁੰਦੀ ਹੈ ਜੀ। ਆਪਣੀ ਉੱਥੇ ਦੀ ਫੋਟੋ ਅਸੀਂ ਲੈ ਰਹੇ ਹੈਗੇ, ਬੰਗਲੌਰ ਤੋਂ ਫੋਟੋ ਅਸੀਂ ਖਰੀਦ ਰਹੇ ਹਾਂ, ਉੱਥੋਂ ਦੀ ਬੰਗਲੌਰ ਪੁਲਿਸ ਨਾਲ ਹੁਣ ਅਸੀਂ ਟਾਈਪ ਕਰ ਰਹੇ ਹੈਗੇ, ਉੱਥੋਂ ਦੀ ਫੋਟੋਗ੍ਰਾਫ ਕਿਸ ਤਰੀਕੇ ਦੀ ਹੈਗੀ ਉਹ ਲੈ ਰਹੇ ਹੈਗੇ।
ਮੈਡਮ ਜੀ, ਕਿੰਨੇ ਦਿਨ ਪਹਿਲਾਂ ਇੱਥੇ ਖੰਨੇ ਦੇ ਵਿੱਚ ਇਹ ਚੋਰੀ ਵਾਰਦਾਤ?
ਉਸੇ ਦਿਨ ਆਏ ਜੀ, ਇਹ ਚੌਦਾਂ ਤਰੀਕ ਅ, ਸ਼ਾਮ ਕੋ ਆਏ।
ਚੌਦਾਂ ਦੀ ਸ਼ਾਮ ਨੂੰ ਆਏ ਨੇ?
ਚੌਦਾਂ ਤਰੀਕ ਸ਼ਾਮ ਨੂੰ ਆਏ ਔਰ ਉਸ ਦਿਨ ਰਾਤ ਨੂੰ ਹੀ ਇਹਨੇ ਵਾਰਦਾਤ ਕੀਤੀ ਦੋ ਵਜੇ। ਇਹਦੇ ਦੋ ਵਜੇ ਤੱਕ, ਦੋ ਵਜੇ ਇਹ ਮੰਦਿਰ ਦੇ ਆਸ-ਪਾਸ ਸੀਗੇ, ਤਿੰਨ ਕੁ ਵਜੇ ਮੰਦਿਰ ਦੇ ਅੰਦਰ ਵੜੇ, ਤਿੰਨ ਚਾਲੀ ਬਾਹਰ ਨਿਕਲੇ ਔਰ ਬਾਈ ਪੰਜ ਤੀਹ, ਸਾਢੇ ਪੰਜ ਛੇ ਵਜੇ ਤੱਕ ਇਹ ਅ, ਨਿਕਲ ਗਏ ਸੀ।
ਨਹੀਂ, ਇੱਕ ਦਿਨ ਪਹਿਲਾਂ ਮੰਦਿਰ ਆਏ ਨਹੀਂ ਚੌਦਾਂ ਨੂੰ?
ਰਾਤ ਦਾ ਸਮਾਂ ਹੈ ਜੀ। ਹਰ ਕੋਈ ਨਹੀਂ, ਦੇਖੀਏ, ਗੱਲ ਇਹ ਹੈ ਨਾ ਕਿ ਉਹਨੇ ਆਏ ਰਾਤ।
ਤੜਕੇ ਦਾ ਸਮਾਂ ਜੀ, ਤੜਕੇ ਦਾ। Mic off.
SSP Chandigarh ਹੈਗੇ ਜੀ ਮੈਡਮ ਕੰਵਰਦੀਪ ਕੌਰ ਜੀ, उनके साथ साथ ਐਸਐਸਪੀ ਊਧਮ ਸਿੰਘ ਨਗਰ ਉੱਤਰਾਖੰਡ ਦੇ ਹੈਗੇ ਜੀ ਅਹ ਸ਼੍ਰੀ ਮੰਜੂਨਾਥ ਜੀ ਹੈ, ਇਹ ਚੌਦਾਂ ਬੈਚ ਦੇ ਆਈਪੀਐਸ ਅਫਸਰ ਨੇ। ਉਹਨਾਂ ਦੇ ਨਾਲ ਉਹਨਾਂ ਦਾ ਆਪਣਾ ਇੱਕ ਹੋਰ ਆਫੀਸਰ ਹੈਗੇ ਆ, ਚੰਦਰਸ਼ੇਖਰ ਜੀ ਹੈ, ਉਹ ਵੀ ਊਧਮ ਸਿੰਘ ਨਗਰ ਦੇ ਹੈਗੇ। ਉਹਨਾਂ ਦੇ ਨਾਲ ਲਖਨਊ ਪੁਲਿਸ ਦੇ ਇੱਕ ਸਬ ਇੰਸਪੈਕਟਰ ਸਾਹਿਬ ਨੇ ਸਾਨੂੰ ਬੜੀ ਮਦਦ ਕੀਤੀ ਸੀਗੀ ਜਦੋਂ ਅਸੀਂ ਜੁਐਲਰ ਨੂੰ ਅਰੈਸਟ ਕਰਨ ਗਏ ਸੀ। ਇਹ ਜੋ ਤਿੰਨ ਅ, ਜੋ ਹੈਗੇ ਸਾਰੇ ਆਫੀਸਰ, ਉਸ ਦੇ ਨਾਲ ਆਪਣਾ ਆਪਣੇ ਸਟੇਟ ਦਾ ਜੋ ਬਟਾਲਾ ਪੁਲਿਸ ਦੇ ਚਾਰ ਮੈਂਬਰ ਜੋ ਆਏ ਸੀਗੇ ਸਾਨੂੰ ਇੱਥੇ ਆਪਣੇ ਕੰਮ ਦੇ ਵਿੱਚ ਅਸਿਸਟੈਂਸ ਕਰਨ।
ਮੈਡਮ, ਕੋਈ ਨਸ਼ਿਆਂ ਦੇ ਵੀ ਆਦੀ ਨਹੀਂ ਜੀ?
ਨਹੀਂ ਜੀ, ਨਸ਼ਿਆਂ ਦਾ ਇਹਦੇ ਵਿੱਚ ਹਾਲੇ ਤੱਕ ਕੋਈ ਸਾਹਮਣੇ ਨਹੀਂ।
ਮੈਡਮ, ਮੈਡਮ, ਤਿੰਨ ਕਿਲੋ ਛੇ ਸੌ ਗ੍ਰਾਮ ਅਹ, ਚਾਂਦੀ ਫੜੀ ਹੈ, ਕੋਈ ਕੈਸ਼ ਜਾਂ ਕੋਈ ਹੋਰ ਵੀ ਫੜਿਆ ਕੋਈ?
ਜੀ। ਉਹ ਹਾਲੇ।